ਦੋ ਹਜ਼ਾਰ ਚੌਵੀ ਦੀਆਂ ਚੋਣਾਂ ਜਿਵੇਂ ਜਿਵੇਂ ਆਪਣੇ ਪੜਾਅ ਵੱਲ ਵਧ ਰਹੀਆਂ, ਤਿਵੇਂ ਤਿਵੇਂ ਲੋਕ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ। ਉਹ ਵੋਟਰ ਵੀ ਜਿਹੜੇ ਕਿ ਪਹਿਲੀ ਵਾਰ ਹੀ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ। ਸਾਡੇ ਨਾਲ ਬੱਚੇ ਕੁਝ ਮਹਿਸੂਸ ਮੌਜੂਦ ਨੇ ਜਿਹੜੇ ਫਸਟ ਟਾਈਮ ਵੋਟਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂਜੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮੇਰਾ ਨਾਮ ਪ੍ਰਵੀਨ ਕੌਰ ਆ।
ਕੀ ਨਾਮ ਤੁਹਾਡਾ? ਪਹਿਲੀ ਵਾਰੀ ਵੋਟ ਪਾਉਣ ਆਏ ਹੋ?
ਹਾਂਜੀ ਸਰ, ਮੈਂ ਪਹਿਲੀ ਵਾਰੀ ਵੋਟ ਪਾਈ ਆ ਅਤੇ ਮੈਂ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਕਿ ਮੈਂ ਆਪਣੇ ਦੇਸ਼ ਦੀ ਸਰਕਾਰ ਆਪਣੀ ਇੱਛਾ ਮੁਤਾਬਿਕ ਚੁਣ ਸਕਦੀ ਹਾਂ, ਜਿਹੜੇ ਸਾਡੇ ਦੇਸ਼ ਦੀਆਂ ਲੋੜਾਂ ਨੂੰ ਪੂਰੀਆਂ ਕਰ ਸਕਣ ਅਤੇ ਜਿਹੜੀ ਗਰੀਬ ਲੋਕਾਂ ਵਾ ਉਹਨਾਂ ਦੀਆਂ ਲੋੜਾਂ ਨੂੰ ਵੀ ਪੂਰਾ ਕਰ ਸਕਣ।
ਕਿਵੇਂ ਲੱਗਦਾ? ਜਦੋਂ ਵੋਟ ਪਾਈ ਆ ਉਦੋਂ ਕਿਵੇਂ ਦਾ ਮਹਿਸੂਸ ਹੋਇਆ?
ਸਰ, ਬਹੁਤ ਵਧੀਆ ਫੀਲ ਹੋਇਆ ਕਿਉਂਕਿ ਮੈਂ ਫਸਟ ਟਾਈਮ ਵੋਟ ਪਾਈ ਅਤੇ ਆਪਣੀ ਸਰਕਾਰ ਚੁਣਨ ਦੇ।
ਤੁਹਾਨੂੰ ਪਤਾ ਕਿ ਤੁਸੀਂ ਪ੍ਰਧਾਨ ਮੰਤਰੀ ਨੂੰ ਚੁਣਨ ਵਾਸਤੇ ਵੋਟ ਪਾ ਰਹੇ ਹੋ?
ਹਾਂਜੀ ਸਰ।
ਸਾਡੇ ਨਾਲ ਅਹ, ਇੱਕ ਹੋਰ ਨੌਜਵਾਨ ਬੱਚੀ ਹੈ। ਹਾਂਜੀ, ਕੀ ਨਾਮ ਤੁਹਾਡਾ?
ਹਰਪ੍ਰੀਤ ਕੌਰ।
ਫਸਟ ਟਾਈਮ ਵੋਟ ਪਾ ਰਹੇ ਹੋ?
ਹਾਂਜੀ।
ਕਿਵੇਂ ਲੱਗ ਰਿਹਾ?
ਬਹੁਤ ਵਧੀਆ ਫੀਲ ਹੋ ਰਿਹਾ ਕਿ ਮੈਂ ਫਸਟ ਟਾਈਮ ਵੋਟ ਪਾਈ ਆਪਣੀ ਸਰਕਾਰ ਨੂੰ ਚੁਣਨ ਵਾਸਤੇ।
ਤੇ ਜਦੋਂ ਵੋਟ ਪਾਈ ਉਦੋਂ ਕਿਹੜੀ ਗੱਲਾਂ ਧਿਆਨ ਦੇ ਵਿੱਚ ਸੀ?
ਜਦੋਂ ਵੋਟ ਪਾਈ, ਗਰੀਬਾਂ ਦੀਆਂ ਲੋੜਾਂ ਪੂਰੀਆਂ ਹੋਣ ਅਤੇ ਹਰ ਇੱਕ ਗਰੀਬ ਨੂੰ ਉਹਨਾਂ ਦੀ ਜੋ ਵੀ ਉਹਨਾਂ ਨੂੰ ਚਾਹੀਦਾ, ਇੱਛਾ ਉਹਨਾਂ ਦੀਆਂ ਪੂਰਾ ਹੋਣ।
ਹੋਰ ਨੌਜਵਾਨ ਸਾਡੇ ਨਾਲ ਜਿਹੜਾ ਕਿ ਫਸਟ ਟਾਈਮ ਵੋਟ ਪਾਉਣ ਵਾਸਤੇ ਪਹੁੰਚੇ ਨੇ। ਹਾਂਜੀ, ਕੀ- ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੂਪ ਲਾਲ ਆ।
ਪਹਿਲੀ ਵਾਰੀ ਵੋਟ ਪਾ ਰਹੇ ਹੋ?
ਹਾਂਜੀ ਹਾਂਜੀ ਸਰ, ਮੈਂ ਫਸਟ ਟਾਈਮ ਵੋਟ ਪਾਉਣ ਡਿਆ। ਮੈਨੂੰ ਬਹੁਤ ਪ੍ਰਾਊਡ ਫੀਲ ਹੋਣ ਡਿਆ ਕਿ ਮੈਂ ਜਿਹੜੀ ਸਾਡੀ ਆਉਣ ਵਾਲੀ ਸਰਕਾਰ ਬਣਨ ਜਾ ਰਹੀ, ਉਹਦੇ 'ਚ ਮੈਂ ਯੋਗਦਾਨ ਦੇਣ ਡਿਆ ਅਤੇ ਮੇਰੀ ਫਸਟ ਵੋਟ ਆ ਅਤੇ ਮੈਂ ਇਹਦਾ ਚੰਗੀ ਤਰ੍ਹਾਂ ਇਸਤੇਮਾਲ ਕਰਾਂਗਾ। ਅੱਛਾ ਨੌਜਵਾਨ ਪੀੜ੍ਹੀ ਨੂੰ ਅੱਗੇ ਦੇਵਾਂਗਾ ਕਿ ਆਪਣੀ ਵੋਟ ਵੇਸਟ ਨਾ ਕਰੋ ਅਤੇ ਅੱਗੇ ਵੱਧ ਚੜ੍ਹ ਕੇ ਵੋਟ ਪਾਉਣ ਆਓ ਅਤੇ ਵਧੀਆ ਵਧੀਆ ਪੀ ਐਮ ਚੁਣਨ ਦਾ ਹੱਕ ਰੱਖੋ।
ਕਿਹੜੇ ਮੁੱਦੇ ਸੀ ਜਿਹੜੇ ਤੁਹਾਡੇ ਦਿਮਾਗ ਦੇ ਵਿੱਚ, ਕੀ ਸੋਚ ਕੇ ਵੋਟ ਦਿੱਤੀ?
ਮੈਂ ਸੋਚਣਾ ਕਿ ਜਿੱਦਾਂ ਫਸਟ 'ਤੇ ਆਹੀ ਹੈ ਕਿ ਸਾਨੂੰ ਮੈਂ ਤਾਂ ਸੋਚਦਾ ਕਿ ਸਾਨੂੰ ਕਾਫੀ ਟਾਈਮ ਹੋ ਗਿਆ ਕਿ ਕਿ ਜੋਬਸ ਵਗੈਰਾ ਦੀ ਅਵੇਲੇਬਿਲਟੀ ਨਹੀਂ ਹੈਗੀ, ਤਾਂ ਉਹ ਪ੍ਰ ਮਤਲਬ ਕਿ ਗੌਰਮੈਂਟ ਚਾਹੁੰਦਾ ਕਿ ਉਹ ਲੈ ਕੇ ਆਏ ਜ਼ਿਆਦਾ ਤੋਂ ਜ਼ਿਆਦਾ।
मेरा नाम गरिमा गैंद है और मुझे फर्स्ट टाइम मौका मिला है कि मैं आज वोट डाल कर आई हूँ and I am very grateful for this opportunity, क्योंकि बहुत ही कम लोगों को जो है ये मौका मिलता है कि हम अपनी सरकार को खुद चुन सकें। As you know, there are lot of dictator countries in this world, so I am very grateful for the opportunity to select my government.
ਸੋ ਇਹ ਉਹ ਨੌਜਵਾਨ ਬੱਚੇ ਸੀ ਜਿਹੜੇ ਕਿ ਦੇਸ਼ ਦਾ ਭਵਿੱਖ ਨੇ ਔਰ ਆਪ ਦੇਸ਼ ਦਾ ਭਵਿੱਖ ਚੁਣਨ ਵਾਸਤੇ, ਪ੍ਰਧਾਨ ਮੰਤਰੀ ਨੂੰ ਚੁਣਨ ਵਾਸਤੇ ਇਹ ਅੱਜ ਇੱਥੇ VOTING booth ਦੇ ਉੱਤੇ ਪਹੁੰਚੇ ਸਨ ਔਰ ਇਹ ਫਸਟ ਟਾਈਮ ਵੋਟਰ ਨੇ ਜੋ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਆਪਣੇ ਵੋਟ ਦਾ ਇਸਤੇਮਾਲ ਕਰਨ ਵਾਸਤੇ ਆਏ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ, Daily Post Punjab Haryana Himachal.